ਅੱਜ ਜੋ ਸੱਚ ਤੁਸੀਂ ਸੁਣੋਗੇ, ਇਹ ਸਦੀਆਂ ਤੱਕ ਕਾਗਜ਼ਾਂ ਅਤੇ ਕਬਰਾਂ ਦੇ ਪਿੱਛੇ ਦੱਬਿਆ ਰਿਹਾ ਸੀ। ਕਹਾਣੀ ਸ਼ੁਰੂ ਹੁੰਦੀ ਹੈ ਸਾਲ 1825 ਦੇ ਆਸ-ਪਾਸ। ਪੰਜਾਬ ਦੇ ਦੂਰਲੇ ਪਿੰਡ ਧਾਲੇਵਾਲ ਵਿੱਚ ਇੱਕ ਬੁੱਢਾ ਲੇਖਕ ਰਹਿੰਦਾ ਸੀ। ਨਾਮ ਸੀ ਭਗਤ ਹਰਨਾਮ ਦਾਸ। ਇੱਕ ਰਾਤ ਉਹ ਪਿੰਡ ਦੇ ਲੋਕਾਂ ਨੂੰ ਬੁਲਾਉਂਦਾ ਹੈ ਤੇ ਕਹਿੰਦਾ, "ਮੈਨੂੰ ਪਤਾ ਨਹੀਂ ਮੈਂ ਕੱਲ੍ਹ ਜੀਵਾਂਗਾ ਜਾਂ ਨਹੀਂ, ਪਰ ਇੱਕ ਗੱਲ ਹੈ ਜੋ ਅੱਜ ਦੱਸਣੀ ਬਹੁਤ ਜ਼ਰੂਰੀ ਹੈ।" ਪਿੰਡ ਦੇ ਵੱਡੇ ਬਜ਼ੁਰਗ ਹੌਲੀ-ਹੌਲੀ ਇਕੱਠੇ ਹੋ ਜਾਂਦੇ ਹਨ। ਹਰਨਾਮ ਦਾਸ ਕੰਬਦੇ ਹੱਥਾਂ ਨਾਲ ਇੱਕ ਪੁਰਾਣੀ ਲੱਕੜ ਦੀ ਪੇਟੀ ਖੋਲ੍ਹਦਾ ਹੈ। ਉਸ ਵਿੱਚੋਂ ਇੱਕ ਸੁੱਕਾ ਪਰਚਾ ਨਿਕਾਲਦਾ ਹੈ। ਉਹ ਕਹਿੰਦਾ, "ਇਹ ਪਰਚਾ ਮੇਰੇ ਪੂਰਵਜਾਂ ਨੂੰ 300 ਸਾਲ ਪਹਿਲਾਂ ਇੱਕ ਅਣਜਾਣ ਯੋਗੀ ਨੇ ਦਿੱਤਾ ਸੀ। ਇਸ 'ਚ ਇੱਕ ਰਾਜ਼ ਲਿਖਿਆ ਹੈ, ਤੇ ਆਦੇਸ਼ ਵੀ, ਕਿ ਇਹ ਸੱਚ ਤਦ ਹੀ ਖੋਲ੍ਹਣਾ ਜਦੋਂ ਤੱਕ ਸੱਚ ਤੋਂ ਦੂਰ ਹੋ ਜਾਣ ਲੋਕ। ਅਤੇ ਅੱਜ ਉਹ ਸਮਾਂ ਆ ਗਿਆ ਹੈ।" ਪਿੰਡ ਦੇ ਲੋਕਾਂ ਦੀਆਂ ਸਾਹਾਂ ਰੁਕ ਜਾਂਦੀਆਂ ਹਨ। ਪਰਚੇ ਵਿੱਚ ਲਿਖਿਆ ਸੀ ਕਿ ਪਿੰਡ ਦੇ ਨੇੜੇ ਵਾਲੇ ਜੰਗਲ ਦੇ ਅੰਦਰ, ਇੱਕ ਪੱਥਰ ਹੇਠਾਂ ਪਾਣੀ ਦੀ ਉਹ ਧਾਰਾ ਦੱਬੀ ਹੈ ਜੋ ਕਦੇ ਸੁੱਕਦੀ ਨਹੀਂ। ਉਹ ਪਾਣੀ ਆਮ ਨਹੀਂ। ਉਸ ਬਾਰੇ ਲਿਖਿਆ ਸੀ, ਜਿਸ ਨੇ ਇਹ ਪਾਣੀ ਨਾਲ ਹੱਥ ਧੋ ਲਏ, ਉਸ ਦੇ ਮਨ ਦੇ ਰਾਜ਼ ਵੀ ਸਾਫ਼ ਹੋ ਜਾਂਦੇ ਨੇ। ਜਿਸ ਨੇ ਪਾਣੀ ਪੀ ਲਿਆ, ਉਸ ਨੂੰ ਹਿੰਮਤ ਵੀ ਦਿਲੋਂ ਮਿਲਦੀ ਹੈ ਤੇ ਦਿਲਾਸਾ ਵੀ। ਇਹ ਸਭ ਪੜ੍ਹ ਕੇ ਲੋਕ ਹੈਰਾਨ ਰਹਿ ਜਾਂਦੇ ਹਨ। ਪਿੰਡ ਦਾ ਇੱਕ ਜਵਾਨ, ਨਾਮ ਸੀ ਅਜੀਤ ਸਿੰਘ, ਉਹ ਕਹਿੰਦਾ, "ਜੇ ਇਹ ਸੱਚ ਹੈ ਤਾਂ ਅਸੀਂ ਕੁਝ ਵੀ ਹੋਣ ਦੇ ਖ਼ਤਰੇ 'ਤੇ ਜੰਗਲ ਜਾਵਾਂਗੇ।" ਅਗਲੇ ਦਿਨ ਪੰਜ ਲੋਕ ਜੰਗਲ ਵਿੱਚ ਤੁਰ ਪੈਂਦੇ ਹਨ। ਘਣਾ ਜੰਗਲ, ਹਵਾ ਭਾਰੀ, ਪੱਤਿਆਂ ਦੀਆਂ ਆਵਾਜ਼ਾਂ ਅਜੀਬ ਤਰ੍ਹਾਂ ਦੀਆਂ ਡਰਾਉਣੀਆਂ ਲੱਗਦੀਆਂ। ਇੱਕ ਘੰਟਾ ਤੁਰ ਕੇ ਉਹਨਾਂ ਨੂੰ ਇੱਕ ਵੱਡਾ ਪੱਥਰ ਮਿਲਦਾ ਹੈ, ਉਹੀ ਜਿਸ ਦਾ ਜ਼ਿਕਰ ਪਰਚੇ ਵਿੱਚ ਸੀ। ਪੱਥਰ ਹੇਠੋਂ ਹੌਲੀ-ਹੌਲੀ ਭੀਨੀ ਆਵਾਜ਼ ਆ ਰਹੀ ਸੀ, ਜਿਵੇਂ ਪਾਣੀ ਕਿਤੇ ਵਹਿ ਰਿਹਾ ਹੋਵੇ। ਪੱਥਰ ਹਟਾਇਆ ਜਾਂਦਾ ਹੈ ਅਤੇ ਇੱਕ ਬਹੁਤ ਸੁੰਦਰ, ਚਮਕਦਾਰ ਪਾਣੀ ਦੀ ਧਾਰਾ ਵਹਿ ਰਹੀ ਹੁੰਦੀ ਹੈ। ਪਾਣੀ ਇੰਨਾ ਸਾਫ਼ ਸੀ ਕਿ ਚਾਨਣ ਉਸ ਵਿੱਚੋਂ ਲੰਘ ਕੇ ਚਮਕਦੀ ਧਾਰ ਬਣ ਰਿਹਾ ਸੀ। ਅਜੀਤ ਸਿੰਘ ਹੱਥ ਧੋਂਦਾ ਹੈ ਤੇ ਅਚਾਨਕ ਉਸ ਦੇ ਮਨ ਦਾ ਸਾਰਾ ਡਰ ਖ਼ਤਮ ਹੋ ਜਾਂਦਾ ਹੈ। ਉਹ ਕਹਿੰਦਾ, "ਮੈਨੂੰ ਨਹੀਂ ਪਤਾ ਇਹ ਕਿਹੜਾ ਪਾਣੀ ਹੈ, ਪਰ ਇਹ ਦਿਲ ਦੇ ਅੰਦਰ ਤੱਕ ਪਹੁੰਚ ਰਿਹਾ ਹੈ।" ਪਿੰਡ ਦੇ ਲੋਕ ਵੀ ਹੱਥ ਧੋਂਦੇ ਹਨ। ਉਹਨਾਂ ਦੇ ਚਿਹਰਿਆਂ 'ਤੇ ਸ਼ਾਂਤੀ ਆ ਜਾਂਦੀ ਹੈ।
ਉਹ ਪਾਣੀ ਸਿਰਫ਼ ਪਾਣੀ ਨਹੀਂ ਸੀ। ਇਹ ਉਹ ਥਾਂ ਸੀ ਜਿੱਥੇ ਸਦੀਆਂ ਪਹਿਲਾਂ ਇੱਕ ਰੂਹਾਨੀ ਯੋਗੀ ਤਪ ਕਰਦਾ ਸੀ, ਤੇ ਉਸਦੀ ਤਪਸ਼ ਦਾ ਅਸਰ ਅਜੇ ਤੱਕ ਉਸ ਪਾਣੀ ਵਿੱਚ ਸੀ। ਪਿੰਡ ਵਾਪਸ ਆ ਕੇ ਭਗਤ ਹਰਨਾਮ ਦਾਸ ਨੇ ਪਰਚਾ ਜਲਾ ਦਿੱਤਾ ਤੇ ਕਿਹਾ, "ਰਾਜ਼ ਦੱਸਣ ਲਈ ਨਹੀਂ ਹੁੰਦੇ, ਇਹ ਜੀਣ ਲਈ ਹੁੰਦੇ ਨੇ। ਅਸੀਂ ਇਹ ਸੱਚ ਨੂੰ ਦਬਾ ਕੇ ਨਹੀਂ, ਵੰਡ ਕੇ ਅੱਗੇ ਲੈ ਜਾਣਾ ਹੈ।" ਅਤੇ ਇਸ ਤਰ੍ਹਾਂ ਇੱਕ ਰਾਜ਼ ਜੋ ਸਦੀਆਂ ਲੁਕਿਆ ਰਿਹਾ, ਅੱਜ ਦੁਬਾਰਾ ਰੋਸ਼ਨੀ ਵਿੱਚ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।